ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਅੱਜ ਆਪਾਂ ਜੀ ਜਾਂਦੇ ਹਾਂ ਜੀ ਲੁਧਿਆਣੇ, ਥੋੜ੍ਹਾ ਸਮਾਨ ਜਿਹਾ ਲੈ ਕੇ ਆਉਣਾ ਤੇ ਆਜੋ ਚੱਲਦੇ ਹਾਂ ਜੀ। ਅੱਜ ਬਾਈਕ ਤੇ ਚੱਲਦੇ ਹਾਂ ਜੀ। ਬਾਈਕ ਤੇ ਗਏ ਨੂੰ ਕਾਫੀ ਦਿਨ ਹੋ ਗਏ, ਅੱਜ ਮੋਟਰਸਾਈਕਲ ਲੈ ਕੇ ਚੱਲਦੇ ਹਾਂ। ਮੌਸਮ ਵੀ ਥੋੜ੍ਹਾ ਜਿਹਾ ਠੰਡਾ, ਮੌਸਮ ਠੰਡਾ ਕਰਕੇ ਮੈਂ ਕਿਹਾ ਚਲੋ ਅੱਜ ਬਾਈਕ ਤੇ ਚੱਲਦੇ ਹਾਂ। ਤੇ ਬੱਦਲ ਹੋਏ ਹੋਏ ਨੇ, ਮੌਸਮ ਠੰਡਾ, ਹਵਾ ਚੱਲਦੀ ਹੈ ਜੀ ਤੇ ਬੱਦਲਵਾਈ ਬਹੁਤ ਹੋਈ ਹੋਈ ਆ। ਤੇ ਸ਼ਹਿਰ ਜਾ ਕੇ ਦੇਖਦੇ ਹਾਂ ਵੀ ਉੱਥੋਂ ਦਾ ਹਾਲ ਕੀ ਆ ਮੌਸਮ ਦਾ। ਆਜੋ ਆਪਾਂ ਚੱਲਦੇ ਹਾਂ ਜੀ ਲੁਧਿਆਣੇ। ਬਾਈਕ ਖੜੀ ਹੈ ਜੀ, ਗੱਡੀ ਆਪਾਂ ਲੈ ਕੇ ਨਹੀਂ ਜਾਣੀ। ਬਾਈਕ ਭਾਈ ਖੜਾ ਦੇ, ਮੈਂ ਬਾਈਕ ਲੈ ਕੇ ਜਾਣੀ ਆ, ਸ਼ਹਿਰ ਚੱਲਿਆ ਮੈਂ। ਬਈ ਹੈਲਮਟ ਤੋਂ ਬਿਨਾਂ ਬਾਈਕ ਕਦੇ ਨਹੀਂ ਚਲਾਈ, ਸੇਫਟੀ ਹੈ ਹੈਲਮਟ ਦੀ। ਸੁੱਚ ਲਾ ਗਿਆ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਲੁਧਿਆਣੇ ਜਾ ਕੇ। ਹਾਂਜੀ ਦੋਸਤੋ, ਆ ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਣਾ ਇਹਨਾਂ ਨੂੰ। ਇਹ ਹੁਣ ਦੇਖੋ ਸਬਜ਼ੀਆਂ ਦੇ ਰੇਟ ਚੱਕੀ ਜਾਂਦੇ ਨੇ। ਮੈਂ ਕਿਹਾ ਜੀ ਟਮਾਟਰ ਦਾ ਕੀ ਰੇਟ ਆ? ਕਹਿੰਦੇ ਜੀ ਅੱਸੀ ਰੁਪਏ ਕਿਲੋ। ਆਹ ਤਾਂ ਗੱਲ ਗਲਤ ਆ ਯਾਰ। ਹੈਂ, ਕੀ ਕਹਿੰਦੇ? ਅੱਸੀ ਰੁਪਏ ਕਿਲੋ। ਦੇਖ ਲਓ ਜੀ ਸਬਜ਼ੀਆਂ ਦਾ ਰੇਟ। ਆ ਲਓ ਜੀ, ਮੌਸਮ ਉੱਪਰ ਬੱਦਲਵਾਈ ਹੋਈ ਹੋਈ ਹੈ। ਮੈਂ ਘਰੋਂ ਆ ਗਿਆ ਸੀ ਸ਼ਹਿਰ ਉਹ ਸਬਜ਼ੀ ਲੈਣ ਵਾਸਤੇ। ਅੰਦਰ ਉਹ ਖੜੇ ਹੋਏ ਨੇ ਆਪਣੇ ਕੰਮ 'ਚ ਲੱਗੇ ਹੋਏ ਬੰਦੇ। ਇਹ ਮੰਡੀ ਹੈ ਜੀ ਆਪਣੇ ਹੈਬੋਵਾਲ ਲੁਧਿਆਣਾ। ਪਰ ਮੈਂ ਲੈ ਲਈ ਸਬਜ਼ੀ ਲਈ ਮਟਰ। ਕਿੱਧਰ ਗਏ ਬੰਦੇ ਆਪਣੇ? ਬੰਦੇ ਕਿੱਧਰ ਗਏ? ਬੰਦੇ ਕਿੱਥੇ ਗਏ? ਬੰਦੇ ਕਿੱਧਰ ਗਏ?
बंदे गया है पता नहीं किधर, हिमाचल में घूमने।
अच्छा, नहीं शादी वाला?
नहीं।
हाँ, दूसरा बड़े वाला। ਠੀਕ ਆ। ਲਓ ਜੀ, ਇਧਰੋਂ ਸਾਹਮਣੇ ਫਰੂਟ ਮੰਡੀ ਆ ਜੀ। ਹੁਣ ਚੱਲਦੇ ਆ ਜੀ ਘਰੇ ਵਾਪਸ, ਸਬਜ਼ੀ ਲੈ ਲਈ ਹੈ ਜੀ ਆਪਾਂ।
ਹਾਂ ਆ ਤੇ ਆਹ ਦੇਖ ਲਓ ਜੀ, ਆਹ ਟਮਾਟਰ ਦੇਣ ਲੱਗਿਆ ਜੀ ਮੈਨੂੰ ਕੱਚੇ ਕੱਚੇ ਜਿਹੇ ਜੀ।
ਚਲੋ
ਇਧਰ ਇਧਰ ਆ ਬਾਬਾ ਖੜਾ ਆ। ਮੈਂ ਤਾਂ ਘਰੇ ਚੱਲਿਆ ਸੀ, ਮੈਂ ਕਿਹਾ ਜੀ ਇਹਨਾਂ ਦੀ ਇੰਟਰੋਡਕਸ਼ਨ ਦਿੰਦੇ ਆ ਜੀ। ਮੈਂ ਛੋਟਾ ਜਿਹਾ ਹੁੰਦਾ ਸੀਗਾ ਜੀ, ਇਹ ਵੀ ਦੇਖ ਲਓ ਜੀ ਛੋਟੇ ਜਿਹੇ ਨੇ ਜੀ ਹਜੇ ਵੀ। ਆ ਸੇਮਾ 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 ਸਾਡਾ ਸਬਜ਼ੀ ਵਾਲਾ। ਤੂੰ ਇਲਾਜ ਕਰਾਉਣਾ ਕਿ ਨਹੀਂ ਕਰਾਉਣਾ ਆਪਦਾ?
ਹੋ ਗਿਆ ਠੀਕ ਸੈੱਟ।
ਕਦੋਂ ਸੈੱਟ ਹੋ ਗਿਆ?
ਚਲੋ ਮਾਲਕ ਦੀ ਬੜੀ ਕਿਰਪਾ, ਬਸ
ਬਿਲਕੁਲ ਠੀਕ ਹੈ। ਠੀਕ ਹੈ ਜੀ।
ਮੇਰੀ ਦਾਤੇ ਦੀ ਬੜੀ ਕਿਰਪਾ,
ਇਹ ਬੰਦਾ ਜੀ ਖਾਸਾ ਬਿਮਾਰ ਸੀਗਾ, ਪਰ ਹੁਣ ਬੰਦਾ ਠੀਕ ਹੋ ਗਿਆ।
ਪੌਣਾ ਦੀ ਕਿਰਪਾ ਹੋਈ ਆਪਣੇ।
ਵਧੀਆ ਜੀ, ਕਹਿੰਦੇ ਬਾਬਾ ਜੀ ਦੀ ਕਿਰਪਾ ਹੋ ਗਈ, ਠੀਕ ਹੋ ਗਿਆ। ਹੋਰ ਠੀਕ ਆ। ਮੈਂ ਛੋਟਾ ਜਿਹਾ ਹੁੰਦਾ ਸੀ, ਇਹਨਾਂ ਕੋਲੇ ਸਬਜ਼ੀ ਲੈਣ ਲਈ ਆਉਂਦਾ ਸੀਗਾ ਜੀ। ਆਹ ਦੇਖ ਲਓ ਜੀ, ਆਹ ਸਬਜ਼ੀ ਥੱਲੇ ਪਈ ਆ, ਉੱਪਰ ਸਬਜ਼ੀ ਹੋਈ ਹੋਈ ਆ। ਆਹ ਦੇ ਸਬਜ਼ੀ ਹੋਈ ਆ।
ਕਿਹੜੀ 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 ਜਗ੍ਹਾ ਜੀ? ਕਿਹੜੀ ਜਗ੍ਹਾ?
ਆਹ ਦੇਖੋ ਸਬਜ਼ੀ ਨਹੀਂ ਹੈਗੀ, ਦੇਖੋ ਕੋਈ ਹੋਈ। ਆਹ ਦੇਖੋ ਉੱਪਰ ਬੇਲਾਂ ਚੜੀਆਂ ਹੋਈਆਂ ਨੇ ਜੀ।
ਹਾਂਜੀ, ਕਿਹੜੀ ਕਿਹੜੀ ਜਗ੍ਹਾ ਤੇ ਹੋਇਆ?
ਕਿੱਦਾਂ?
ਬਾਹਰ ਕਰੋ ਬਾਹਰ।
ਆਹ ਦੇਖ ਲਓ ਜੀ, ਹੁਣ ਇਹ ਇਹ ਪਤਾ ਕਿੰਨਵਾਂ ਬੰਦਾ ਜੀ ਇਹ? ਇਹ ਗੱਲ ਪੁੱਛਣ ਵਾਲਾ ਇਹ ਜੀ ਨੌਵਾਂ ਬੰਦਾ। ਕਹਿੰਦਾ ਇਹ ਅੰਦਰ ਕੌਣ ਆ ਵਿੱਚ? ਇਹ ਨੌਵਾਂ ਬੰਦਾ ਜੀ ਇਹ। ਇੱਧਰ ਆ ਆ ਗਏ ਜੀ, ਖਾਜ ਕਰਦੇ ਆ।
ਬੱਲਾਮ ਕਰਦੇ।
ਇਹਨਾਂ ਦੇ ਖਾਜ ਕਰ ਕਰਕੇ ਨਾ ਉਹ ਭਾਗ ਗਏ ਜੀ, ਭਾਗ ਗਏ, ਭੱਜ ਗਏ ਉਹ। ਚਲੋ ਜੀ, ਸ਼ੁਕਲਾ ਮੇਲਾ ਕਰ ਲਿਆ ਜੀ, ਹੁਣ ਘਰੇ ਚੱਲਦੇ ਆ ਜੀ, ਸਬਜ਼ੀ ਲੈ ਲਈ ਆ। ਠੀਕ ਆ ਸਿੰਘ, ਸਤਿ ਸ਼੍ਰੀ ਅਕਾਲ ਬੁਲਾ ਦੇ ਯਾਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਤੁਹਾਨੂੰ। ਉਹ ਫੇਰ ਆ ਗਏ ਜੀ। ਇਹ ਖਾਜ ਬਹੁਤ ਕਰਦੇ ਆ ਜੀ ਹੱਥਾਂ ਤੇ ਜੀ। ਕੀ ਗੱਲ ਆ, ਅਲਰਜੀ ਹੋ ਗਈ? ਕਹਿੰਦਾ ਅਲਰਜੀ ਹੋ ਗਈ। ਅੱਜ ਖੜੇ ਆ ਜੀ ਆਪਾਂ ਫੀਲਡਗੰਜ। ਸੋਮਵਾਰ ਦਾ ਦਿਨ ਹੈ ਤੇ ਬਾਰਿਸ਼ ਅੱਜ ਫੇਰ ਆ ਗਈ। ਗਰਮੀ ਨੇ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਸੀਗਾ। ਆਪਾਂ ਲੁਧਿਆਣੇ ਖੜੇ ਆ ਜੀ, ਤੇ ਫੀਲਡਗੰਜ ਦਾ ਇਲਾਕਾ। ਇਧਰ ਜਗਰਾਉਂ ਪੁਲ ਹੈ ਜੀ। ਦੇਖੋ ਜੀ, ਬਹੁਤ ਬਾਰਿਸ਼ ਹੈ ਜੀ। ਅੱਜ ਵੀ ਬੱਲੇ ਬੱਲੇ ਕਰਾ ਤੀ ਮੀਂਹ ਨੇ।
ਲਓ ਜੀ, ਬਹੁਤ ਤੇਜ਼ ਮੀਂਹ ਹੈ। ਸ਼ਹਿਰ Ludhiana, Ludhiana civil hospital road. ਹਾਂਜੀ ਦੋਸਤੋ, ਪਿੰਡ ਮੁੜ ਆਏ ਜੀ, ਵਾਪਸ ਆ ਗਏ ਜੀ ਗੇੜਾ ਕੱਢ ਕੇ ਲੁਧਿਆਣੇ। ਰਸਤੇ 'ਚ ਮੀਂਹ ਪੈਣ ਲੱਗ ਗਿਆ ਸੀਗਾ ਜੀ, ਮੀਂਹ ਪੈਣ ਲੱਗ ਗਿਆ। ਮੌਸਮ ਸ਼ਹਿਰ ਦਾ ਤੇ ਪਿੰਡ ਦਾ ਫਰਕ ਆ ਜੀ। ਆਪਣੇ ਪਿੰਡ ਬੱਦਲਵਾਈ ਹੋਈ ਹੋਈ ਆ ਜੀ, ਬਰਸਾਤ ਦਾ ਕੋਈ ਨਾਮੋ ਨਿਸ਼ਾਨ ਨਹੀਂ ਜੀ। ਦੇਖੋ ਬੱਦਲ ਬਹੁਤ ਹੋਇਆ ਹੋਇਆ ਜੀ, ਚਾਰੇ ਪਾਸੇ ਹਵਾ ਚੱਲਦੀ ਆ ਠੰਡੀ ਠੰਡੀ। ਦੇਖੋ ਜੀ, ਗੇੜਾ ਕੱਢਿਆ ਸ਼ਹਿਰ ਜੀ, ਉਹ ਸਮਾਨ ਲਿਆਉਣਾ ਸੀ, ਸਮਾਨ ਲਿਆਏ, ਵਾਪਸ ਆ ਗਏ ਜੀ। ਮੀਂਹ ਪੈ ਜਾਵੇ ਨਾ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਬਾਈ ਹੁਣਾਂ ਨਾਲ, ਮੈਂ ਕਿਹਾ ਸ਼ਹਿਰ ਲੁਧਿਆਣੇ ਮੀਂਹ ਪੈ ਜਾਂਦਾ, ਸਾਡੇ ਪਿੰਡ ਮੀਂਹ ਨਹੀਂ ਪੈਂਦਾ। ਉਹ ਕਹਿੰਦੇ ਸਾਨੂੰ ਪਾਣੀ ਦਾ ਮੀਂਹ ਦਾ ਕੋਈ ਲਾਹਾ ਨਹੀਂ ਹੈਗਾ। ਕਹਿੰਦੇ ਜੇ ਪਾਣੀ ਮੀਂਹ ਆਉਂਦਾ ਤਾਂ ਸਾਡੇ ਸੀਵਰੇਜ ਬਲੌਕ ਹੋ ਜਾਂਦੇ ਨੇ, ਰਸਤੇ ਜਾਮ ਹੋ ਜਾਂਦੇ ਨੇ। ਮੈਂ ਕਿਹਾ ਇਹ ਵੀ ਕੰਮ ਖਰਾਬ ਆ। ਮੈਂ ਕਿਹਾ ਮੀਂਹ ਦੀ ਲੋੜ ਤਾਂ ਪਿੰਡਾਂ ਦੇ ਵਿੱਚ ਹੁੰਦੀ ਆ, ਫਸਲਬਾੜੀ ਨੂੰ ਫਾਇਦਾ ਹੋ ਜਾਂਦਾ ਆ। ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਜੀ, ਮੀਂਹ ਨਾ ਪਵੇ ਔਖਾ ਵਾ ਜੀ, ਫਸਲਾਂ ਦਾ ਵੀ ਔਖਾ। ਹੁਣ ਅੱਜ ਕੱਲ੍ਹ ਤਾਂ ਪਾਣੀ ਦੀ ਲੋੜ ਆ ਜੀ, ਝੋਨਾ ਝਾਨਾ ਲਾਇਆ ਹੋਇਆ ਜੀ, ਝੋਨੇ ਨੂੰ ਤਾਂ ਫਿਰ ਪਾਣੀ ਦੀ ਜ਼ਰੂਰਤ ਹੁੰਦੀ ਆ। ਬੇਟੀ ਆਈ ਸੀਗੀ ਜੀ, ਉਹ ਬੇਟੀ ਫੋਨ ਦੇ ਕੇ ਇੱਧਰ ਨੂੰ ਚਲੀ ਗਈ। ਆ ਕਾਕੇ ਨੂੰ ਦੇਖੋ, ਬੱਚੇ ਨੂੰ, ਛੋਟੇ ਜਿਹੇ ਨੂੰ। ਹਾਂ ਬਈ, ਹਾਂ ਹਾਂ ਚਾਤ। ਹਾਂਜੀ, ਆ ਦਾਦੇ ਦਾ ਕੰਮ ਆ ਜੀ ਘੁਮਾਉਣ ਦਾ ਜੀ। ਆ ਪੋਤੇ ਨੂੰ ਘੁਮਾਈ ਜਾਂਦੇ ਰਹਿੰਦੇ ਨੇ ਸਾਰੀ ਦਿਹਾੜੀ। ਕਰੋ ਸਾਡਾ ਬਾਬਾ ਆਇਆ, ਲੈ ਉਹਦੇ ਪਹਿਲਾਂ ਹੀ ਚੂਲ ਵਿੰਗੀ ਹੋ ਗਈ ਜੀ। ਹਾਂ, ਤੇਰੀ ਚੂਲ ਵਿੰਗੀ ਹੋ ਗਈ।
ਹਾਂ, ਦੱਸ ਕੀ ਹੋਇਆ ਤੈਨੂੰ? ਹਾਂ,
ਖਾ ਖਾਂਦਾ
ਕੀ ਖਾਣਾ ਆ? ਆਏ ਹਾਏ ਆਏ ਹਾਏ ਆਏ ਹਾਏ, ਓਏ ਬੱਲੇ, ਖਿੜ ਗਿਆ ਖਿੜ ਗਿਆ ਖਿੜ ਗਿਆ। ਗੇੜਾ ਕਢਾਉਣੇ ਫਿਰਦੇ ਹੋ ਜੀ? ਹੈਂ, ਕਢਾ ਲਿਆਂਦਾ।
ਕਢਾ ਲਿਆਂਦਾ।
ਇਹ ਦਾਦਾ ਪੋਤਾ ਜੀ।
ਅੱਛਾ, ਤੁਸੀਂ ਪੜ੍ਹੀ ਤਾਂ ਤੁਸੀਂ ਪੰਜਾਬ ਜਿਹੜੀ ਪਾਈ ਸੀ ਬਣਦੀ ਨਹੀਂ ਹੁਣ।
ਕਿਹੜੀ ਕਿਹੜੀ? ਇਹ ਹਾਂਜੀ ਓਏ,
ਬਾਹਰੋਂ ਆਏ ਜੋ ਕਹਾਣੀ ਤੁਹਾਨੂੰ ਦੱਸੂਗਾ ਇੱਕ ਦਿਨ।
ਇਹ ਚਾਚਾ ਜੀ ਸਾਡੇ ਨਾ ਕਹਾਵਤਾਂ ਕਹਾਣੀਆਂ ਬਹੁਤ ਸੁਣਾਉਂਦੇ ਨੇ। ਮੈਂ ਕਿਹਾ ਜੀ ਜਦੋਂ ਤੁਹਾਡਾ ਟਾਈਮ ਲੱਗਿਆ ਸਾਨੂੰ ਕਹਾਵਤਾਂ ਜ਼ਰੂਰ ਸੁਣਾਇਓ।
ਹਾਂ।
ਉਹ ਪੁਰਾਣੇ ਬਾਬਿਆਂ ਕੋਲੇ ਜੀ ਗੱਲਾਂ ਬਾਤਾਂ ਹੁੰਦੀਆਂ ਸੀ, ਕਹਾਣੀਆਂ ਕਹਾਵਤਾਂ।
ਇੱਕ ਦਿਨ ਮੈਂ ਛੋਟੀ ਜਿਹੀ ਗੱਲ ਦੱਸਦਾ।
ਹਾਂਜੀ।
ਅੱਛਾ, ਆ ਜਾ ਭਰਨੀ ਨਾ ਭਰ ਲਾ।
ਹਾਂ
ਇੱਕ ਵਾਰੀ ਰਾਜਾ ਅਕਬਰ ਤੇ ਬੀਰਬਲ ਮਤਲਬ ਅਕ- ਕਚਹਿਰੀ ਨੂੰ ਜਾਂਦੇ ਸੀ।
ਹਾਂਜੀ। ਅੱਛਾ ਜੀ।
ਇਹ ਕਚਹਿਰੀ ਬਹਿ ਕੇ ਜਾ ਕੇ ਲੱਗੀ ਹੋਈ ਭਰੀ ਹੋਈ ਪੂਰੀ। ਅਕਬਰ ਕਹਿੰਦਾ, ਸਾਰੇ ਉਹਨੇ ਆਪਣੇ ਮੀਰ ਵਜ਼ੀਰ ਸੱਦ ਲਏ।
ਹੂੰ ਅੱਛਾ ਜੀ।
ਕਹਿੰਦਾ, ਦੱਸੋ ਵੀ ਹਥਿਆਰਾਂ ਚੋਂ ਹਥਿਆਰ ਕਿਹੜਾ ਵਧੀਆ,
ਅੱਛਾ, ਹਥਿਆਰਾਂ ਚੋਂ ਹਥਿਆਰ ਕਿਹੜਾ ਵਧੀਆ?
ਕਿਹੜਾ ਵਧੀਆ?
ਅੱਛਾ ਜੀ।
ਹੁਣ ਜੇ ਤੁਸੀਂ ਕਿਰਪਾਨ ਚਲਾਉਣ ਜਾਣਦੇ ਹੋ, ਤੁਸੀਂ ਤਾਂ ਕਹਿੰਦਾ ਕਿਰਪਾਨ।
ਹਾਂ ਹਾਂ, ਬਿਲਕੁਲ
ਜਿਹਨੇ ਭਾਲਾ ਕਿਹਾ ਉਹ ਭਾਲਾ, ਕਿਹੜਾ ਤੋਪ ਕਹਿ ਤੀ ਉਹ ਕਹਿੰਦਾ ਤੋਪ, ਕਿਸੇ ਨੇ ਗੋਲੀ ਕਹਿ ਤੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਅੱਛਾ ਸਾਰੇ ਮੋਗੇ ਬੀਰਬਲ ਦੀ ਵਾਰੀ ਆ ਗਈ।
ਹੂੰ
ਅਕਬਰ ਕਹਿੰਦਾ ਬੀਰਬਲ ਨੂੰ, ਹਾਂ ਬਾਈ ਤੂੰ ਦੱਸ ਹਥਿਆਰਾਂ ਚੋਂ ਹਥਿਆਰ ਕਿਹੜਾ?
ਹੂੰ ਅੱਛਾ,
ਕਹਿੰਦਾ, ਜਨਾਬ ਜਿਹੜਾ ਮੌਕੇ ਤੇ ਕੰਮ ਆ।
ਜਿਹੜਾ ਮੌਕੇ ਦੇ ਕੰਮ ਆ ਜੇ। ਹਾਂ, ਸਹੀ ਗੱਲ ਆ।
ਉਹ ਸਾਰੇ ਕਹਿੰਦੇ ਤਾਂ ਪਾਗਲ ਹੋ ਗਿਆ। ਰਾਜਾ ਕਹਿੰਦਾ, ਦੇਖ ਲਾ, ਸੋਚ ਲਾ।
ਹਾਂਜੀ।
ਕਹਿੰਦਾ, ਸੋਚ ਲਿਆ ਜੀ, ਹਥਿਆਰ ਉਹੀ ਆ ਜਿਹੜਾ ਮੌਕੇ ਤੇ ਕੰਮ ਆ।
ਹਾਂ ਬਿਲਕੁਲ, ਚਾਹੇ ਤੁਹਾਡੇ ਕੋਲ ਰਾਈਫਲ ਆ, ਚਾਹੇ ਤੁਹਾਡੇ ਕੋਲ ਕਿਰਪਾਨ ਆ, ਚਾਹੇ ਕੁਛ ਆ।
ਇਹ ਚਾਹੇ ਤੋਪ ਆ ਚਾਹੇ ਬੰਬ ਆ ਤੇਰੇ ਕੋਲ, ਉਹ ਸੋਟੀ ਵਾਲਾ ਵੀ ਬੰਬ ਵਾਲੇ ਨੂੰ ਮਾਰ ਦੂ।
ਸਹੀ ਗੱਲ ਆ, ਸਹੀ ਗੱਲ ਆ।
ਜਾਨੂੰ ਬੰਬ ਨੇ ਚੱਲਣਾ, ਜਾਨੂੰ ਅਗਲੇ ਡਾਂਗ ਮਾਰ ਕੇ ਤੁਰ ਜਾਣਾ।
ਡਾਂਗ ਮਾਰ ਕੇ ਤੁਰ ਜਾਣਾ, ਸਹੀ ਗੱਲ ਆ।
ਉਹ ਨਾ ਇੱਕ ਦਿਨ ਦੀ ਗੱਲ ਹੈ, ਰਾਜਾ ਨੇ ਕਿਹਾ ਵੀ ਇਹਦਾ ਅਜ਼ਮਾਇਸ਼ ਲਈ ਹੁਣ।
ਹੂੰ।
ਉਹਨੇ ਇੱਕ ਹਾਥੀ ਨੂੰ ਹਾਥੀ ਨੂੰ ਸ਼ਰਾਬ ਪਿਲਾ ਦਿੱਤੀ ਰਾਜੇ ਨੇ।
ਅੱਛਾ ਜੀ।
ਬੀਰਬਲ ਘਰੋਂ ਤੁਰਿਆ ਕਚਹਿਰੀ ਨੂੰ।
ਹੂੰ।
ਰਾਜੇ ਨੇ ਪਹਿਲਾਂ ਹੀ ਬੀਰਬਲ ਦੇ ਮਗਰੋਂ ਛੱਡਤਾ।
ਅੱਛਾ ਜੀ।
ਹਾਥੀ ਸ਼ਰਾਬੀ ਹੋਇਆ ਆ, ਬੀਰਬਲ ਦੇ ਮਗਰ ਪੈ ਗਿਆ ਚੋਂ ਚੋਂ ਕਰਕੇ।
ਹੂੰ। ਅੱਛਾ।
ਬੀਰਬਲ ਨੱਠਿਆ ਇੱਧਰ ਉੱਧਰ, ਕੁਛ ਵੀ ਨਾ ਦਿਸੇ।
ਹੂੰ
ਉਹਨੇ ਕਿਹਾ ਹੁਣ ਕੀ ਕਰਾਂ? ਰਾ- ਉਹ ਰਾਜਾ ਤਾਂ ਸਾਰੇ ਤਮਾਸ਼ਾ ਦੇਖਣ। ਇਹ ਕਹਿੰਦਾ ਸੀ ਮੌਕੇ ਦਾ ਹਥਿਆਰ।
ਹੂੰ।
ਅੱਗੇ ਕੀ ਦੇਖਦਾ, ਇੱਕ ਕੁੱਤੀ ਆ।
ਅੱਛਾ ਜੀ।
ਉਹਨੇ ਕਤੂਰੇ ਦਿੱਤੇ ਆ, ਕਤੂਰੇ ਨੂੰ ਦੁੱਧ ਚੁੰਘਾਉਣੀ ਆ।
ਅੱਛਾ।
ਬੀਰਬਲ ਨੂੰ ਹੋਰ ਕੋਈ ਨਾ ਸੋਚਿਆ, ਉਹਨੇ ਚੱਕਿਆ ਕਤੂਰਾ, ਮਾਰਿਆ ਰੱਖ ਕੇ ਹਾਥੀ ਦੇ ਮੂੰਹ ਤੇ।
ਅੱਛਾ ਜੀ।
ਕਤੂਰੇ ਨੇ ਕੀਤੀ ਚੂੰ ਚੂੰ, ਹਾਥੀ ਡਰ ਗਿਆ।
ਹਾਂ।
ਉਹਨੇ ਕਿਹਾ ਵੀ ਆਹ ਕੀ ਚੀਜ਼ ਬਲਾ ਆ ਗਈ।
ਕੀ? ਹਾਂ, ਬੁਲਾ।
ਹਾਥੀ ਭੱਜ ਗਿਆ।
ਹਾਂ
ਸਾਰਿਆਂ ਨੇ ਤਾੜੀ ਵਜਾ ਦਿੱਤੀ। ਰਾਜਾ ਕਹਿੰਦਾ ਲੈ ਦੇਖ ਲਾ, ਤੈਨੂੰ ਉਹਨੇ ਕਿਹਾ ਸੀ ਨਾ ਵੀ ਹਥਿਆਰ ਜਿਹੜਾ ਮੌਕੇ ਤੇ ਕੰਮ ਆ, ਕੋਈ ਆਪਣੀ ਰਫਲ ਨਹੀਂ ਕੰਮ ਆਉਂਦੀ, ਕੋਈ ਕੁਛ ਨਹੀਂ।
ਹਾਂ, ਮੌਕੇ ਤੇ ਚੱਲ ਗਿਆ। ਸਹੀ ਗੱਲ, ਸਹੀ ਗੱਲ ਆ।
ਹਾਂ
ਇਹ ਹੁਣ ਛਿੜ ਗਿਆ ਜੀ। ਇਹ ਚਾਚਾ ਜੀ ਨੇ ਕਹਾਵਤ ਸੁਣਾਈ ਹੈ ਜੀ ਇੱਕ ਬਹੁਤ ਪਿਆਰੀ। ਹੁਣ ਇਹ ਦਾਦੇ ਦਾ ਪੋਤਾ ਛਿੜ ਗਿਆ, ਕਹਿੰਦਾ ਚੱਲ ਚੱਲ।
ਹਾਂ, ਚਲੋ ਜੀ, ਚਲੋ, ਚਲੋ ਜੀ, ਚਲੋ।
ਠੀਕ ਹੈ ਜੀ ਦੋਸਤੋ, ਘਰੇ ਆ ਗਏ ਜੀ, ਹੁਣ ਇਸ਼ਨਾਨ ਕਰ ਲਈਏ, ਨਹਾ ਲਈਏ ਜੀ, ਫਿਰ ਮਿਲਦੇ ਆਂ ਜੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ ਜੀ।